ਪਰ ਇਹ ਬੱਚਿਆਂ ਨੂੰ ਪਹਿਲਾਂ ਦਿੱਤੀ ਗਈ ਹੈ ਸ਼ਸਤਰ ਵਿੱਦਿਆ। ਇਹ ਤੋਂ ਇਹ ਸ਼ਸਤਰ ਵਿੱਦਿਆ ਤੋਂ ਜਾਣੂ ਨੇ ਸਾਰੇ ਬੱਚੇ ਜਿਹੜੇ ਵੀ ਜਿਹੋ ਜਿਹਾ ਉਪਰਾਲਾ ਆ ਸਾਨੂੰ ਤੇ ਇਹੋ ਜਿਹੇ ਅੱਗੇ ਮੀਡੀਆ 'ਚ ਨਹੀਂ ਗਏ ਬਹੁਤੇ, ਹੁਣ ਜਦੋਂ ਗਏ ਆ ਹੁਣ ਤੇ ਸਾਨੂੰ ਮੈਨੂੰ ਕੱਲ੍ਹ ਜਾਣਕਾਰੀ ਮਿਲੀ ਹੈ ਇੱਕ ਸਾਡੇ ਇੱਥੇ ਪੰਜ ਪਿਆਰੇ ਆਉਂਦੇ ਨੇ, ਦਸ ਪਿੰਡਾਂ 'ਚ ਸ਼ੁਰੂ ਕਰਾਇਆ। ਅਸੀਂ ਆਸਤੇ ਆਸਤੇ ਆਉਣ ਵਾਲੇ ਸਮੇਂ 'ਚ ਸਾਰੇ ਪੰਜਾਬ 'ਚ ਇਸ ਲਹਿਰ ਨੂੰ ਲੈ ਕੇ ਜਾਵਾਂਗੇ। ਆਪਣਾ ਫਰਜ਼ ਸਮਝਦੇ ਹਾਂ ਅਸੀਂ। ਜਿਹੜੇ ਬੱਚੇ ਬਾਣੀ ਸਿੱਖ ਜਾਣਗੇ ਉਹ ਨਸ਼ੇ ਦੇ ਨੇੜੇ ਨਹੀਂ ਜਾਣਗੇ। ਉਹਨਾਂ ਨੇ ਉਹ ਆਪਣਾ ਕੇ ਗੁਰਸਿੱਖੀ ਜੀਵਨ ਵੱਡੇ ਵੱਡੇ ਪੜ੍ਹ ਕੇ ਬੁਲੰਦੀਆਂ ਨੂੰ ਛੂਹਣਗੇ।
ਹਾਂਜੀ।
ਕਿੱਦਾਂ ਦਾ ਲੱਗਦਾ ਕਲਾਸਾਂ ਲਗਾ ਕੇ ਇੱਥੇ?
ਬਹੁਤ ਵਧੀਆ।
ਲੱਗਦਾ ਇੱਦਾਂ ਦੇ ਉਪਰਾਲੇ ਹੋਰ ਹੋਣੇ ਚਾਹੀਦੇ ਆ ਇਤਿਹਾਸ ਬਾਰੇ ਲੈ ਕੇ?
ਹਾਂਜੀ। ਹਾਂਜੀ।
ਨਾਮ ਤੁਹਾਡਾ?
ਗੁਰਲੀਨ ਕੌਰ।
ਕਿੰਨੀ ਉਮਰ ਤੁਹਾਡੀ?
ਸੋਲਾਂ ਸਾਲ।
ਇੱਦਾਂ ਕਲਾਸ ਲਗਾ ਰਹੇ ਹੋ, ਕੀ ਕੀ ਸਿੱਖਿਆ ਹੁਣ ਤੱਕ?
ਗੁਰੂ ਇਤਿਹਾਸ ਬਾਰੇ ਸਾਰਾ ਕੁਛ ਅਤੇ ਉਸ ਤੋਂ ਬਾਅਦ ਜੋ ਜੋ ਹੁੰਦਾ ਸਾਡੇ ਗੁਰਬਾਣੀ 'ਚ, ਗੁਰਬਾਣੀ ਦੀ ਸਿੱਖਿਆ ਸਾਰੀ, ਗੁਰੂ ਗ੍ਰੰਥ ਸਾਹਿਬ ਜੀ ਬਾਰੇ ਸਾਰਾ ਕੁਛ ਦੱਸ ਰਹੇ ਨੇ।
ਹੂੰ ਹੂੰ ਕਿਹੜੀ ਕਿਹੜੀ ਬਾਣੀ ਪੜ੍ਹਦੇ ਹੋ ਸ਼ਾਮ ਨੂੰ ਆਪਾਂ?
ਰਹਿਰਾਸ ਸਾਹਿਬ ਦਾ ਪਹਿਲਾਂ ਪਾਠ ਹੁੰਦਾ, ਬਾਅਦ 'ਚੋਂ ਆਨੰਦ ਸਾਹਿਬ ਦਾ ਹੁੰਦਾ, ਫਿਰ ਉਸ ਤੋਂ ਬਾਅਦ ਸ਼ਬਦ ਪੜ੍ਹਿਆ ਜਾਂਦਾ, ਫਿਰ ਉਸ ਤੋਂ ਬਾਅਦ ਇਤਿਹਾਸ ਬਾਰੇ ਦੱਸਦੇ ਨੇ ਸਾਨੂੰ, ਫਿਰ ਸਾਡੇ ਕੋਲੋਂ ਸੁਣਦੇ ਨੇ, ਕਵਿਸ਼ਰੀਆਂ ਬੱਚੇ ਸੁਣਾਉਂਦੇ ਨੇ। ਉਸ ਤੋਂ ਬਾਅਦ ਸੋਹਿਲਾ ਸਾਹਿਬ ਦਾ ਪਾਠ ਹੋ ਕੇ ਫਿਰ ਅਰਦਾਸ ਕੀਤੀ ਜਾਂਦੀ ਹੈ।
ਇੱਦਾਂ ਕੋਈ ਸਕੂਲ ਦੇ ਵਿੱਚ ਸਿੱਖਣ ਨੂੰ ਮਿਲਦਾ ਇਤਿਹਾਸ ਬਾਰੇ?
ਉੱਥੇ ਕਦੀ ਕਦੀ ਇਤਿਹਾਸ ਦੱਸਦੇ ਨੇ, ਪਰ ਇੱਦਾਂ ਰੈਗੂਲਰ ਨਹੀਂ।
ਇੱਦਾਂ ਰੋਜ਼ ਕਲਾਸਾਂ ਲਗਾਉਣ ਨੂੰ ਮੌਕਾ ਮਿਲ ਰਿਹਾ ਆ, ਸੋ ਕਿੰਨਾ ਕੁ ਵਧੀਆ ਲੱਗਦਾ ਇਸ ਜਗ੍ਹਾ ਤੇ?
ਹਾਂਜੀ। ਬਹੁਤ ਵਧੀਆ ਲੱਗਦਾ, ਆਪਦੇ ਇਤਿਹਾਸ ਨੂੰ ਜਾਣਨ 'ਚ ਬਹੁਤ ਵਧੀਆ ਲੱਗਦਾ। ਜਿਹੜੀ ਸਿੱਖਿਆ ਨਹੀਂ ਮਿਲ ਰਹੀ ਸੀ, ਕਈਆਂ ਨੂੰ ਤਾਂ ਹਜੇ ਵੀ ਨਹੀਂ ਮਿਲ ਰਹੀ, ਬਟ ਸਾਨੂੰ ਮਿਲ ਰਹੀ ਹੈ, ਵਧੀਆ ਲੱਗਦਾ ਬਹੁਤ ਜ਼ਿਆਦਾ।
ਹੂੰ ਬਿਲਕੁਲ। ਜਿਵੇਂ ਕਈ ਫੋਨਾਂ ਦੇ ਵਿੱਚ ਜ਼ਿਆਦਾ ਰੁੱਝੇ ਰਹਿੰਦੇ ਬੱਚੇ, ਉਹਨਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਦੇ ਉਹਦੇ ਉਹਨਾਂ ਦੇ ਸੋਚ ਨਹੀਂ ਕੀ ਕਹਿ ਸਕਦੇ ਕਿ ਉਹਨਾਂ ਨੂੰ ਉਹਦਾ ਘਰਦੇ ਨਹੀਂ ਜਾ ਕੇ ਕਹਿੰਦੇ ਹੋਣਗੇ ਕੁਛ ਉਹਨਾਂ ਤੋਂ, ਉਹਨਾਂ ਨੂੰ ਜਿੱਦਾਂ ਉਹਨਾਂ ਦੇ ਪੇਰੈਂਟਸ ਕਹਿਣਗੇ ਉੱਦਾਂ ਹੀ ਬੱਚੇ ਕਰਨਗੇ।
ਤੁਸੀਂ ਵੀ ਆਪਣੇ ਮੰਮਾ ਪਾਪਾ ਨਾਲ ਆਏ ਹੋ ਇੱਥੇ ਕਿਸੇ ਨਾਲ?
ਹਾਂਜੀ।
ਠੀਕ। ਕੀ ਨਾਮ ਤੁਹਾਡਾ?
ਐਸ਼ਮੀਤ ਕੌਰ।
ਕਿੰਨੀ ਉਮਰ ਆ?
ਨੌ ਸਾਲ।
ਕਿੰਨੇ ਦਿਨ ਹੋ ਗਏ ਇੱਥੇ ਕਲਾਸਾਂ ਲਗਾਉਂਦੇ ਆ?
ਮਤਲਬ ਇਹ ਸੋਲਾਂ ਪੋ ਸੋਲਾਂ ਤਰੀਕ ਤੋਂ ਸਟਾਰਟ ਹੋਈਆਂ।
ਸੋਲਾਂ ਤਰੀਕ ਤੋਂ ਲਗਾਈ ਆ।
ਹਾਂਜੀ।
ਅੱਜ ਕਿੰਨੀ ਪੋ ਆ?
ਅੱਠ ਪੋ।
ਕੀ ਕੀ ਸਿੱਖਿਆ ਆਪਾਂ ਕਲਾਸ ਦੇ ਵਿੱਚ ਅੱਜ?
ਆਪਾਂ ਗੁਰਬਾਣੀ ਬਾਰੇ ਸਿੱਖਿਆ ਹੈ।
ਹੂੰ
ਆਰਤੀ ਇੱਥੇ ਰੋਜ਼ ਹੁੰਦੀ, ਸੋਹਿਲਾ ਸਾਹਿਬ ਹੁੰਦਾ ਹੈ। ਫਿਰ ਇੱਥੇ ਸਾਨੂੰ ਗੁਰੂ ਇਤਿਹਾਸ ਬਾਰੇ ਦੱਸਦੇ ਨੇ ਅਤੇ ਮਤਲਬ ਗੁਰੂ ਤੇਗ ਬਹਾਦਰ ਜੀ ਬਾਰੇ ਵੀ ਨਾਲ ਨਾਲ ਦੱਸੀ ਜਾਂਦੇ ਨੇ ਅਤੇ ਸਾਨੂੰ।
ਹੂੰ ਹੂੰ ਅੱਠ ਪੋ ਨੂੰ ਕੀ ਹੋਇਆ ਸੀਗਾ, ਦੱਸਿਆ ਅੱਜ?
ਹਾਂਜੀ, ਅੱਠ ਪੋਹ ਨੂੰ ਚਮਕੌਰ ਸਾਹਿਬ ਦੀ ਜੰਗ ਹੋਈ ਸੀ ਅਤੇ ਉਹਦੇ ਵਿੱਚ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਦੀ ਮੋ ਸ਼ਹੀਦੀ ਹੋਈ ਸੀ।
ਕਿੱਦਾਂ ਦਾ ਲੱਗਦਾ ਇਸ ਕਲਾਸਿਸ ਇੱਦਾਂ ਜਦੋਂ ਲਾਉਂਦੇ ਹੋ ਤੁਸੀਂ?
ਬਹੁਤ ਵਧੀਆ ਲੱਗਦਾ।
ਸਕੂਲ ਦੇ ਵਿੱਚ ਮਿਲਦਾ ਇੱਦਾਂ ਸਿੱਖਣ ਨੂੰ?
ਨਹੀਂ।
ਲੱਗਦਾ ਇੱਦਾਂ ਸਿੱਖਣਾ ਚਾਹੀਦਾ ਆਪਾਂ ਨੂੰ, ਕਲਾਸਿਸ ਲਗਾਉਣੀਆਂ ਚਾਹੀਦੀਆਂ ਬੱਚਿਆਂ ਨੂੰ
ਹਾਂਜੀ। ਹਾਂਜੀ, ਇਹ ਹਰ ਜਗ੍ਹਾ ਲੱਗਣੀਆਂ ਚਾਹੀਦੀਆਂ ਨੇ।
ਪਿੰਡਾਂ ਦੇ ਵਿੱਚ ਵੀ ਜਿੱਥੇ ਲੋੜ ਆ ਲੋਕਾਂ ਨੂੰ।
ਹਾਂਜੀ, ਲੱਗਣੀਆਂ ਚਾਹੀਦੀਆਂ।
ਠੀਕ। ਨਾਮ ਤੁਹਾਡਾ?
ਗੁਰਨੂਰ ਕੌਰ।
ਕਿੰਨੀ ਉਮਰ ਆ ਤੁਹਾਡੀ?
ਦਸ।
ਕਲਾਸਾਂ ਦੇ ਵਿੱਚ ਕੀ ਕੀ ਸਿਖਾਇਆ ਜਾ ਰਿਹਾ ਹੁਣ ਤੱਕ?
ਮਤਲਬ ਕਿ ਜਿੱਦਾਂ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਸਿਖਾਇਆ ਜਾ ਰਿਹਾ, ਜਿੱਦਾਂ ਮਤਲਬ ਬਾਲ ਕਿੱਦਾਂ ਹੈ ਨਾ, ਉਹ ਸਿਖਾਇਆ ਜਾ ਰਿਹਾ ਹੈ।
ਛੇ ਪੋਹ ਤੋਂ ਲੈ ਕੇ ਆਪਣੀਆਂ ਸ਼ਹਾਦਤਾਂ ਹੋਈਆਂ ਸਿੱਖ ਕੌਮ ਦੇ ਵਿੱਚ, ਉਹਦੇ ਬਾਰੇ ਦੱਸਿਆ?
ਹਾਂਜੀ, ਇਹਨਾਂ ਦੱਸਿਆ ਸੀ।
ਅੱਜ ਕਿੰਨੀ ਤਰੀਕ ਆ?
ਅ- ਅੱਜ ਤੇਈ ਤਰੀਕ ਆ।
ਕਿਹੜੀ ਕਿਹੜਾ ਪੋਹ ਦਾ ਕਿਹੜਾ ਤਰੀਕ ਆ ਅੱਜ?
ਅੱਠ ਪੋਹ ਅੱਜ।
ਕੀ ਹੋਇਆ ਸੀ ਅੱਠ ਪੋਹ ਨੂੰ?
ਅ, ਵੱਡੇ ਸਾਹਿਬਜ਼ਾਦੇ ਦੀ ਅੱਜ ਸ਼ਹੀਦੀ ਹੋਈ ਸੀਗੀ।
ਵੱਡੇ ਸਾਹਿਬਜ਼ਾਦੇ ਦਾ ਨਾਮ ਪਤਾ ਕੀ ਨੇ?
ਹਾਂਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾ ਅ, ਜੋਰਾ ਜੁਝਾਰ ਸਿੰਘ ਜੀ।
ਦੱਸੋ। ਜੁਝਾਰ ਸਿੰਘ ਜੀ। ਛੋਟੇ ਸਾਹਿਬਜ਼ਾਦੇ ਦੇ ਕੀ ਨਾਮ ਨੇ?
ਹਾਂਜੀ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਛੋਟੇ ਸਾਹਿਬਜ਼ਾਦੇ ਦੀ ਕਿੱਦਾਂ ਹੋਈ ਸੀ ਸ਼ਹਾਦਤ?
ਉਹਨਾਂ ਨੂੰ ਮੁਗਲਾਂ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਵਾਇਆ ਗਿਆ ਸੀ।
ਗੁਰੂ ਗੋਬਿੰਦ ਸਿੰਘ ਜੀ ਕੌਣ ਹੈਗੇ ਨੇ?
ਮਤਲਬ ਸ਼ ਅਜ ਅਜੀਤ ਉਹਨਾਂ ਚਾਰ ਸਾਹਿਬਜ਼ਾਦਿਆਂ ਦੇ ਵੱਡੇ ਪਿਤਾ ਜੀ।
ਪਿਤਾ ਜੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੌਣ ਨੇ?
ਉਹਨਾਂ ਦੇ ਦਾਦਾ ਜੀ।
ਬੱਚਿਆਂ ਦੇ ਦਾਦਾ।
ਹਾਂਜੀ, ਬੱਚਿਆਂ ਦੇ ਦਾਦਾ ਜੀ।
ਕਿੱਦਾਂ ਦਾ ਲੱਗਦਾ ਤੇ ਜਦੋਂ ਅ, ਸਿੱਖ ਇਤਿਹਾਸ ਦੇ ਬਾਰੇ ਸਿੱਖਣ ਨੂੰ ਮਿਲਦਾ ਆ?
ਹਾਂਜੀ, ਬੜਾ ਵਧੀਆ ਲੱਗਦਾ ਹੈ।
ਸਕੂਲ ਦੇ ਵਿੱਚ ਲੱਗਦੀਆਂ ਇੱਦਾਂ ਦੀਆਂ ਕਲਾਸਾਂ?
ਨਹੀਂ, ਇੱਦਾਂ ਦੀਆਂ ਨਹੀਂ ਲੱਗਦੀਆਂ।
ਲੱਗਦਾ ਇੱਦਾਂ ਦੀਆਂ ਕਲਾਸਾਂ ਹੋਰ ਲੱਗਣੀਆਂ ਚਾਹੀਦੀਆਂ, ਜਿਵੇਂ ਰਾਤ ਨੂੰ ਆਪਾਂ ਟਿਊਸ਼ਨਸ ਪਾਉਂਦੇ ਹਾਂ, ਟਿਊਸ਼ਨ ਤੋਂ ਬਾਅਦ ਆਪਾਂ ਇੱਦਾਂ ਦੀਆਂ ਕਲਾਸਾਂ ਲਗਾਈਏ?
ਹਾਂਜੀ। ਹਾਂਜੀ।
ਤੁਹਾਡਾ ਬੱਚੇ?
ਪਰਮਿੰਦਰ ਕੌਰ।
ਕਿੰਨੀ ਉਮਰ ਤੁਹਾਡੀ?
ਗਿਆਰਾਂ ਸਾਲ।
ਅੱਜ ਤੁਸੀਂ ਕਲਾਸਾਂ ਅ, ਲਗਾਈਆਂ ਤੇ ਕਿੰਨੇ ਦਿਨ ਹੋ ਗਏ ਆ?
ਦੋ ਚਾਰ ਦਿਨ ਹੋ ਗਏ ਆ।
ਦੋ ਚਾਰ ਦਿਨ ਹੋ ਗਏ। ਅੱਜ ਕਿੰਨੀ ਤਰੀਕ ਆ ਪਤਾ?
ਹਾਂਜੀ।
ਕਿੰਨੀ ਅੱਜ?
ਅੱਠ ਪੋਹ।
ਕੀ ਹੋਇਆ ਸੀ ਅੱਠ ਪੋਹ ਨੂੰ?
ਚਾ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੀ।
ਵੱਡੇ ਸਾਹਿਬਜ਼ਾਦੇ ਦਾ ਨਾਮ ਪਤਾ ਹੈ?
ਹਾਂਜੀ।
ਸੋ
ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਛੋਟੇ ਸਾਹਿਬਜ਼ਾਦੇ ਦਾ ਨਾਮ ਪਤਾ ਹੈ?
ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਪਤਾ ਕਿੱਦਾਂ ਹੋਈ ਸੀਗੀ?
ਹਾਂਜੀ, ਉਹਨਾਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ ਸੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਕੌਣ ਸੀਗੇ?
ਸ਼੍ਰੀ ਛੋਟੇ ਸਾਹਿਬਜ਼ਾਦਿਆਂ ਦੇ ਦਾਦਾ ਜੀ।
ਹੂੰ ਛੋਟੇ ਸਾਹਿਬਜ਼ਾਦੇ ਦੇ ਪਿਤਾ ਜੀ ਦਾ ਕੀ ਨਾਮ ਸੀਗਾ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਕਲਾਸਾਂ ਦੇ ਵਿੱਚ ਹੁਣ ਤੱਕ ਕੀ ਕੀ ਸਿਖਾਇਆ ਵਾ?
ਸਾਨੂੰ ਗੁਰਮੁਖੀ ਸਿਖਾਈ ਹੈ।
ਗੁਰਮੁਖੀ ਸਿਖਾਈ ਹੈ। ਸਿੱਖ ਇਤਿਹਾਸ ਬਾਰੇ ਵੀ ਹੋਰ ਦੱਸਦੇ ਨੇ?
ਹਾਂਜੀ।
ਅੱਜ ਅੱਠ ਪੋਹ ਬਾਰੇ ਦੱਸਿਆ, ਸ਼ਹਾਦਤਾਂ ਹੋਈਆਂ, ਸਾਰਾ ਕੁਝ ਦੱਸਿਆ।
ਹਾਂਜੀ।
ਕਿੱਦਾਂ ਦਾ ਲੱਗਦਾ ਕਲਾਸਾਂ ਲਗਾ ਕੇ ਇੱਥੇ?
ਬਹੁਤ ਵਧੀਆ।
ਲੱਗਦਾ ਇੱਦਾਂ ਦੇ ਉਪਰਾਲੇ ਹੋਰ ਹੋਣੇ ਚਾਹੀਦੇ ਆ ਇਤਿਹਾਸ ਬਾਰੇ ਲੈ ਕੇ?
ਹਾਂਜੀ। ਹਾਂਜੀ।
ਕੀ ਨਾਮ ਤੁਹਾਡਾ?
ਅਮਰੀ ਗਿਆਨੀ ਅਮਰੀਕ ਸਿੰਘ, ਕਥਾਵਾਚਕ, ਗੁਰਦੁਆਰਾ ਪਿਪਲੀ ਸਾਹਿਬ ਤੋਂ।
ਪੋਹ ਦਾ ਮਹੀਨਾ ਚੱਲ ਰਿਹਾ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਕੀ ਉਪਰਾਲਾ ਕੀਤਾ ਗਿਆ?
ਸਾਡੇ ਸ਼ਹੀਦੀ ਦਿਹਾੜਿਆਂ ਦੇ ਉੱਤੇ ਕਿ ਜਦੋਂ ਪੋਹ ਦਾ ਮਹੀਨਾ ਹੀ ਆਰੰਭ ਹੁੰਦਾ, ਇੱਕ ਪੋਹ ਤੋਂ ਇੱਥੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੁਲਾਜ਼ਮ ਸੇਵਾਦਾਰ ਰਹਿੰਦੇ ਆ ਸਾਰੇ, ਤਾਂ ਉਹ ਉਚੇਚੇ ਤੌਰ 'ਤੇ ਅਸੀਂ ਯਤਨ ਕੀਤਾ ਜਾਂਦਾ ਵੀ ਬੱਚਿਆਂ ਨੂੰ ਆਪਣੀ ਮਾਂ ਬੋਲੀ ਪੰਜਾਬੀ ਨਾਲ, ਗੁਰਬਾਣੀ ਨਾਲ ਅਤੇ ਇਤਿਹਾਸ ਨਾਲ ਜੋੜਿਆ ਜਾਵੇ। ਅਤੇ ਇੱਕ ਪੋਹ ਤੋਂ ਹੀ ਲਗਾਤਾਰ ਸੰਗਤੀ ਤੌਰ ਦੇ ਉੱਤੇ ਅਸੀਂ ਇਹਨਾਂ ਨੂੰ ਸ਼ਾਮ ਦੇ ਸਮੇਂ ਪੰਜਾਬੀ ਕਲਾਸ ਤੋਂ ਬਾਅਦ ਕਿ ਜਿਵੇਂ ਰਹਿਰਾਸ ਦਾ ਪਾਠ ਚੱਲ ਰਿਹਾ ਹੈ, ਸੰਗਤੀ ਰੂਪ ਵਿੱਚ ਬੱਚੇ ਕਰਦੇ ਨੇ, ਉਪਰੰਤ ਇਹਨਾਂ ਕੋਲੋਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਸਵਾਲ ਜਵਾਬ ਪੁੱਛੇ ਜਾਂਦੇ ਨੇ। ਫਿਰ ਪੰਜਾਬੀ ਪੜ੍ਹਨ ਦੀ ਪਰਖ ਕੀਤੀ ਜਾਂਦੀ ਆ। ਉਹਦੇ ਤੋਂ ਬਾਅਦ ਇਹਨਾਂ ਕੋਲੋਂ ਕੋਈ ਕਵਿਤਾ, ਕਵੀਸ਼ਰੀਆਂ ਜਿਹੜੇ ਸਾਡੇ ਸੰਬੰਧਿਤ ਦਿਹਾੜੇ ਆ ਉਹਨਾਂ ਦੇ ਸੰਬੰਧ ਵਿੱਚ ਕੀਤੇ ਜਾਂਦੇ ਨੇ। ਅਤੇ ਉਹਦੇ ਤੋਂ ਉਪਰੰਤ ਫਿਰ ਸੰਗਤੀ ਸਾਰੇ ਪਰਿਵਾਰ ਜਿਹੜੇ ਨੇ ਮਿਲ ਕੇ ਕੋਈ ਸਾਡੇ ਚੋਂ ਕੋਈ ਇੱਕ ਜਣਾ ਮੌਕਾ ਦਾ ਜਿਹੜਾ ਅੱਜ ਦਾ ਇਤਿਹਾਸ ਹੈ ਉਹਦੀ ਨਾਲ ਸਾਂਝ ਪਾਈ ਜਾਂਦੀ ਹੈ, ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਇਹ ਦਿਹਾੜੇ ਤੇ ਸਾਡੇ ਵਾਸਤੇ ਕਿੰਨੇ ਕੀਮਤੀ ਹਨ ਤੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਤੇ ਹੋਰ ਸ਼ਹੀਦ ਸਿੰਘਾਂ ਨੇ ਸਾਡੇ ਲਈ ਕੀ ਕੁਰਬਾਨੀਆਂ ਕੀਤੀਆਂ ਹਨ। ਇਸ ਵਾਸਤੇ ਇਹ ਅਮੀਰ ਵਿਰਸਾ ਜਿਹੜਾ ਸਾਨੂੰ ਇਹਨਾਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਹਾਂਜੀ, ਹੋਰ।
ਕਿੰਨੇ ਤੋਂ ਕਿੰਨੇ ਕਲਾਸ ਲੱਗਦੀ ਹੈ ਜੀ?
ਇਹ ਜੀ ਰੋਜ਼ਾਨਾ ਤਕਰੀਬ ਸਾਡੀ ਸਾਢੇ ਪੰਜ ਤੋਂ ਸਾਢੇ ਅੱਠ ਵਜੇ ਤੱਕ ਕਲਾਸ ਲੱਗਦੀ ਹੈ।
ਕਿੰਨੇ ਦਿਨ ਹੋ ਗਏ ਕਲਾਸ ਲੱਗਦੇ ਤੇ ਕਦੋਂ ਤੱਕ ਲੱਗੇਗੀ?
ਇਹ ਇੱਕ ਪੋਹ ਤੋਂ ਹਰ ਸਾਲ ਲੱਗਦੀ ਹੈ ਜੀ। ਇਹ ਪਿਛਲੇ ਚਾਰ ਸਾਲਾਂ ਤੋਂ ਲੱਗ ਰਹੀ ਹੈ ਜੀ ਲਗਾਤਾਰ।
ਕਿੰਨੀ ਤਰੀਕ ਤੱਕ ਕਲਾਸਾਂ ਲੱਗਣਗੀਆਂ?
ਇਹ ਇਕੱਤੀ ਤਰੀਕ ਤੱਕ ਜਿਹੜੀ ਹੈ ਸਮਾਪਤੀ ਹੋ ਜਾਣੀ ਹੈ, ਨਾਲੇ ਵਿਦਿਆਰਥੀਆਂ ਦੀਆਂ ਛੁੱਟੀਆਂ ਸਮਾਪਤ ਹੋ ਜਾਣੀਆਂ ਤੇ ਨਾਲੇ ਇੱਥੇ ਭੋਗ ਪੈ ਜਾਣਾ ਜੀ।
ਹੂੰ।
ਇਸ ਕਰਕੇ ਸਾਡੇ ਹੁਣ ਮੈਂ ਬੱਚਿਆਂ 'ਚ ਵੇਖ ਰਿਹਾ, ਇਹ ਪੰਜਾਬੀ ਨਾਲ, ਲਿਖਣ ਨਾਲ, ਪੜ੍ਹਨ ਨਾਲ ਜੁੜਦੇ ਜਾ ਰਹੇ ਆ। ਤੁਸੀਂ ਇਹਨਾਂ ਨੂੰ ਨੋਟ ਵੀ ਕਰ ਲਿਆ ਜੇ। ਹੈਂ, ਬਹੁਤ ਬਹੁਤ।
ਇਤਿਹਾਸ ਤੋਂ ਇਲਾਵਾ ਹੋਰ ਕੀ ਪੜ੍ਹਾਇਆ ਜਾ ਰਿਹਾ ਕਲਾਸ ਦੇ ਵਿੱਚ?
ਇਤਿਹਾਸ ਤੋਂ ਇਲਾਵਾ ਇਹਨਾਂ ਦੇ ਕੋਲੋਂ, ਕਿਉਂਕਿ ਜੇ ਪੰਜਾਬੀ ਜਿਹੜੀ ਆ ਨਾ, ਜਿਹਦੇ ਵਿੱਚ ਮਤਲਬ ਸਾਨੂੰ ਕੀਮਤੀ ਖਜ਼ਾਨਾ, ਉਹਦੇ ਨਾਲ ਅਸੀਂ ਅਖੀਰਲੇ ਦਿਨਾਂ ਵਿੱਚ ਇਹਨਾਂ ਕੋਲੋਂ ਗੱਤਕੇ ਦਾ ਅਭਿਆਸ ਵੀ ਕਰਾਉਂਦੇ ਹਾਂ ਤਾਂ ਕਿ ਸਰੀਰ ਨੂੰ ਤੰ ਫਿੱਟ ਰੱਖਣ ਵਾਸਤੇ।
ਹੂੰ।
ਸਾਡੇ ਕੋਲ ਗਰਾਊਂਡ ਦੀ ਉਦੋਂ ਸੁਵਿਧਾ ਤਾਂ ਨਹੀਂ, ਪਰ ਇਸ ਜਗ੍ਹਾ 'ਤੇ ਫਿਰ ਉਹ ਪ੍ਰੋਗਰਾਮ ਕੀਤਾ ਜਾਂਦਾ ਨਾਲ।
ਸ਼ਸਤਰ ਵਿੱਦਿਆ ਵੀ ਦਿੱਤੀ ਜਾ ਰਹੀ?
ਸ਼ਸਤਰ ਵਿੱਦਿਆ ਇਹ ਉਹ ਸ਼ੁਰੂ ਕਰਾਂਗੇ, ਪਰ ਇਹ ਬੱਚਿਆਂ ਨੂੰ ਪਹਿਲਾਂ ਦਿੱਤੀ ਗਈ ਹੈ ਸ਼ਸਤਰ ਵਿੱਦਿਆ।
ਹੂੰ।
ਇਹ ਤੋਂ ਇਹ ਸ਼ਸਤਰ ਵਿੱਦਿਆ ਤੋਂ ਜਾਣੂ ਨੇ ਸਾਰੇ ਬੱਚੇ ਜਿਹੜੇ ਨੇ।
ਹੂੰ।
ਹਾਂਜੀ।
ਹਰ ਵਾਰ ਇੱਕ ਤਾਨਾ ਕੱਸਿਆ ਜਾਂਦਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਚਾਰ ਦੀ ਕਮੀ ਹੈ, ਪਰ ਜਿਸ ਤਰ੍ਹਾਂ ਦੇ ਪ੍ਰਚਾਰ ਹੁਣ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਹੁਣ ਮੈਂ ਇਹ ਗੱਲ ਕਹਿਣੀ ਚਾਹੂੰਗਾ ਵੀ ਜਿਹੋ ਜਿਹਾ ਉਪਰਾਲਾ ਆ, ਸਾਨੂੰ ਤੇ ਇਹੋ ਜਿਹੇ ਅੱਗੇ ਮੀਡੀਆ 'ਚ ਨਹੀਂ ਗਏ ਬਹੁਤੇ, ਹੁਣ ਜਦੋਂ ਗਏ ਆ ਹੁਣ ਤੇ ਸਾਨੂੰ ਮੈਨੂੰ ਕੱਲ੍ਹ ਜਾਣਕਾਰੀ ਮਿਲੀ ਹੈ, ਇੱਕ ਸਾਡੇ ਇੱਥੇ ਪੰਜ ਪਿਆਰੇ ਆਉਂਦੇ ਨੇ, ਦਸ ਪਿੰਡਾਂ 'ਚ ਸ਼ੁਰੂ ਕਰਾਇਆ।
ਹੂੰ। ਹੂੰ।
ਅਸੀਂ ਆਸਤੇ ਆਸਤੇ ਆਉਣ ਵਾਲੇ ਸਮੇਂ 'ਚ ਸਾਰੇ ਪੰਜਾਬ 'ਚ ਇਸ ਲਹਿਰ ਨੂੰ ਲੈ ਕੇ ਜਾਵਾਂਗੇ। ਅਸੀਂ ਪਿੰਡ ਪਿੰਡ ਇਸ ਚੀਜ਼ ਨੂੰ ਪਹੁੰਚਾਵਾਂਗੇ ਤਾਂ ਕਿ ਅੱਜ ਜਿਹੜੀ ਇਹ ਗੱਲ ਇੱਕ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੇ ਗੱਲ ਉੱਠਦੀ ਆ, ਪਰ ਕਿਤੇ ਕਿਤੇ ਇਹ ਵੀ ਗੱਲ ਉੱਠਦੀ ਆ ਕਿ ਜਿਹੜਾ ਪ੍ਰਸ਼ਾਸਨ ਆ, ਨਸ਼ੇ ਵੱਧਦੇ ਜਾ ਰਹੇ, ਉਹਦੇ ਲਈ ਕੌਣ ਜ਼ਿੰਮੇਵਾਰ ਆ?
ਹੂੰ। ਹੂੰ।
ਅਸੀਂ ਤਾਂ ਆਪਣਾ ਫਰਜ਼ ਸਮਝਦੇ ਆ। ਅਸੀਂ ਜਿਹੜੇ ਬੱਚੇ ਬਾਣੀ ਸਿੱਖ ਜਾਣਗੇ, ਉਹ ਨਸ਼ੇ ਦੇ ਨੇੜੇ ਨਹੀਂ ਜਾਣਗੇ। ਉਹਨਾਂ ਨੇ ਉਹ ਆਪਣਾ ਕਿ ਗੁਰਸਿੱਖੀ ਜੀਵਨ ਵੱਡੇ ਵੱਡੇ ਪੜ੍ਹ ਕੇ ਬੁਲੰਦੀਆਂ ਨੂੰ ਛੂਹਣਗੇ। ਸ਼੍ਰੋਮਣੀ ਕਮੇਟੀ ਦੇ ਵਿੱਚ ਇਹੋ ਜਿਹੇ ਉਪਰਾਲੇ ਜਿਹੜੇ ਅਸੀਂ ਦੂਰ ਦੂਰ ਤੱਕ ਕਰ ਰਹੇ ਹਾਂ, ਗੁਰਦੁਆਰਾ ਪਿਪਲੀ ਸਾਹਿਬ ਵੀ ਕਰ ਰਹੇ ਹਾਂ।
ਜਿਹੜੇ ਬੱਚੇ ਇਤਿਹਾਸ ਤੋਂ ਵਾਂਝੇ ਹੋਈ ਜਾ ਰਹੇ, ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ, ਉੱਥੇ ਫਿਰ ਸਾਡੇ ਕੋਲ ਜਾਂ ਤਾਂ ਕੋਈ ਪ੍ਰਚਾਰਕ ਉੱਥੋਂ ਦੀਆਂ ਸਥਾਨਕ ਸੰਗਤਾਂ ਨੂੰ ਪ੍ਰਬੰਧ ਕਰਨਾ ਚਾਹੀਦਾ, ਤੇ ਜੇ ਉਹ ਨਹੀਂ ਕਰ ਸਕਦੀਆਂ, ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਨੂੰ ਇਸ ਤਰ੍ਹਾਂ ਦੀ ਚੀਜ਼ ਮੁਹੱਈਆ ਕਰਾ ਸਕਦੇ ਹਾਂ। ਹਾਂਜੀ।